ਕੀ ਲੱਗ ਰਿਹਾ ਅੱਜ ਇਸ ਹਾਲਾਤ ਨੂੰ ਦੇਖ ਕੇ? ਤੁਸੀਂ ਬੜਾ ਸੰਘਰਸ਼ ਕੀਤਾ ਸੀ।
ਪਵਿੱਤਰ ਸਰੋਵਰ ਦਾ ਹਾਲ ਇਹ ਹੈ ਕਿ ਦੁਨੀਆ ਦਾ ਗੰਦ ਲਿਆ ਕੇ ਇਹ ਕਬਜ਼ਾਧਾਰੀ ਇਸ ਮੰਦਿਰ ਦੇ ਸਰੋਵਰ ਦੇ ਵਿੱਚ ਗੇਰ ਰਹੇ।
ਉਹ ਦੀਵਾਰ ਕਿੱਥੇ ਗਈ ਜਿਹੜੀ ਇੱਥੇ ਦੀਵਾਰ ਹੁੰਦੀ ਸੀ?
ਜਿਹੜੇ ਮੰਦਿਰ ਦੀ ਜ਼ਮੀਨ ਨੂੰ ਕਬਜ਼ਾ ਕਰ ਰਹੇ ਆ, ਸਾਡਾ ਉਹਨਾਂ ਨਾਲ ਚਾਹੇ ਕੋਈ ਹਿੰਦੂ ਕੌਮ ਦਾ ਹੀ ਬੰਦਾ ਕਿਉਂ ਨਾ ਹੋਵੇ।
ਜਦੋਂ ਇਹ ਤੇ ਨਹੀਂ ਹਟ ਰਹੇ ਇਹ ਲੋਕ, ਤੇ ਉਹ ਖਾਲੀ ਕਿਵੇਂ ਕਰ ਦੇਣਗੇ?
ਕਿਸੇ ਨੇ ਕਬਜ਼ਾ ਕੀਤਾ, ਕਬਜ਼ਾ ਤਾਂ ਕੀਤਾ ਕਰੀ ਜਾਵੇ, ਕਬਜ਼ਾ ਇੱਕ ਅਲੱਗ ਚੀਜ਼ ਹੈ, ਜ਼ਮੀਨ ਤੇ ਕਬਜ਼ਾ ਕਰ ਲਿਆ, ਬਟ ਘੱਟੋ ਘੱਟ ਇਹ ਜਿਹੜੇ ਸਾਡਾ ਸਿੱਧਾ ਸਿੱਧਾ ਸਾਡੇ ਹਿੰਦੂ ਧਰਮ ਦੀ ਧਾਰਮਿਕਤਾ ਦੇ ਉੱਤੇ ਅਟੈਕ ਹੈ।
ਉਹ ਉੱਥੇ ਤੱਕ ਦੀਵਾਰ ਹੁੰਦੀ ਸੀਗੀ ਜਿਹੜੀ ਦਸ ਲੱਖ ਦੀ ਬਣੀ ਸੀਗੀ, ਉਹ ਇਹਨਾਂ ਨੇ ਰੋੜੀ ਕੁੱਟ ਕੇ ਹੀ ਵੇਚਤੀ ਮੈਨੂੰ ਲੱਗਦਾ।
ਇੱਟਾਂ ਹੀ ਖਤਮ ਕਰਤੀਆਂ ਦੀਵਾਰ ਦੀਆਂ, ਤੁਹਾਨੂੰ ਇੱਟਾਂ ਨਹੀਂ ਕਿਤੇ।
ਹਾਂ, ਸਾਰਾ ਗੰਦ ਹੈ ਇਹ, ਇਹਨਾਂ ਦੇ ਗਟਰਾਂ ਦਾ ਪਾਣੀ ਹੈ ਜਾਂ ਕੂੜਾ ਕਬਾੜ ਲਿਆ ਕੇ ਇੱਥੇ ਸਿੱਟਿਆ ਹੋਇਆ। ਤੁਸੀਂ ਦੇਖੋ, ਇਹ ਉਹ ਪਵਿੱਤਰ ਸਰੋਵਰ ਹੈ ਜਿਸ ਦੇ ਵਿੱਚ ਲੋਕ ਇਸ਼ਨਾਨ ਕਰਕੇ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦੇ ਸੀ।
ਜਿਸ ਜਿਸ ਕੋਨੇ ਦੇ ਵਿੱਚ ਜਿਸ ਜਿਸ ਪਰਿਵਾਰ ਦਾ ਰਹਿਣਾ ਹੈ, ਉਹਨਾਂ ਉਹਨਾਂ ਪਰਿਵਾਰਾਂ ਦੇ ਉੱਪਰ ਚੋਰੀ ਦਾ ਮੁਕੱਦਮਾ ਦਰਜ ਹੋਣਾ ਚਾਹੀਦਾ ਹੈ। ਇਹ ਜਿਸ ਜਗ੍ਹਾ ਦੇ ਉੱਪਰ ਖੜੇ ਹਾਂ ਆਪਾਂ, ਇਸ ਤੋਂ ਪੰਦਰਾਂ ਫੁੱਟ ਨੀਚੇ ਤੱਕ ਅਸੀਂ ਸਰੋਵਰ ਖਾਲੀ ਕਰਤਾ ਸੀ ਔਰ ਇਸ ਜਗ੍ਹਾ ਤੋਂ ਪੰਦਰਾਂ ਫੁੱਟ ਪਿੱਛੇ ਤੱਕ। ਮਗਰ ਅੱਜ ਸਥਿਤੀ ਇਹ ਹੈ ਕਿ ਜਿਹੜੀ ਪੰਦਰਾਂ ਫੁੱਟ ਸੜਕ ਤੋਂ ਤੇ ਜ਼ਮੀਨ ਤੋਂ ਪੰਦਰਾਂ ਫੁੱਟ ਜਗ੍ਹਾ ਖਾਲੀ ਕਰਤੀ ਸੀ ਅਸੀਂ। ਮੈਂ ਇਹਨਾਂ ਨੂੰ ਗਰੀਬ ਲੋਕ ਨਹੀਂ ਕਹਾਂਗਾ, ਤੁਸੀਂ ਇਹਨਾਂ ਦੇ ਘਰ ਬਾਰ ਸਾਰਾ ਕੁਝ ਦੇਖੋਗੇ, ਇਹਨਾਂ ਕੋਲ ਹਰ ਉਹ ਦੁਨੀਆ ਦੀ ਚੀਜ਼ ਹੈ ਜਿਹੜੀ ਇੱਕ ਆਮ ਨਾਗਰਿਕ ਕੋਲ ਹੁੰਦੀ ਹੈ।
ਕੱਲ ਵੱਡੀ ਰੇਡ ਵੀ ਹੋਈ ਹੈ ਪੁਲਿਸ ਦੀ, ਘਰ ਤਾਂ ਦਿਖ ਹੀ ਰਹੇ ਆ, ਡੇਢ ਡੇਢ ਟਨ ਦੇ ਏਸੀ ਲੱਗੇ ਆ।
ਆ ਬਿਲਕੁਲ ਡੇਢ ਡੇਢ ਟਨ ਦੇ ਏਸੀ ਲੱਗੇ ਹੋਏ, ਇਹਨਾਂ ਕੋਲ ਪਲਾਟ ਵੀ ਬਹੁਤ ਬਣਾਏ ਪਏ ਆ ਜੀ ਇਹਨਾਂ ਨੇ। ਅੱਜ ਤੋਂ ਅਸੀਂ ਇਹ ਬਾਵਨ ਅਵਤਾਰ ਮੰਦਿਰ ਦਾ ਬੀੜਾ ਚੱਕ ਲਿਆ। ਇਸ ਮੰਦਿਰ ਦੀ ਜਿਹੜੀ ਜ਼ਮੀਨ ਹੈ ਅਸੀਂ ਇਹ ਖਾਲੀ ਕਰਾਵਾਂਗੇ। ਅਗਰ ਸਰਕਾਰ ਨੂੰ ਲੱਗਦਾ ਹੈ ਕਿ ਗਰੀਬਾਂ ਨੂੰ ਕੋਈ ਜਗ੍ਹਾ ਦੇਣੀ ਚਾਹੀਦੀ ਹੈ ਤਾਂ ਇੱਕ ਵਿਵਸਥਾ ਬਣਾਵੇ। ਬਿਆਲੀ ਵਿੱਘੇ ਸੋਲਾਂ ਵਿਸਵੇ ਜਿਹੜੀ ਜ਼ਮੀਨ ਹੈ, ਉਹ ਜ਼ਮੀਨ ਖਾਲੀ ਕਦ ਕਰਾਏਗੀ ਸਰਕਾਰ? ਕਿ ਇਸ ਮੰਦਿਰ ਦੀ ਜ਼ਮੀਨ ਨੂੰ ਬਚਾਉਣ ਵਾਸਤੇ, ਇਸ ਪ੍ਰਸਿੱਧ ਮੰਦਿਰ ਨੂੰ ਬਚਾਉਣ ਵਾਸਤੇ ਤੁਹਾਨੂੰ ਅੱਗੇ ਆਉਣਾ ਪਏਗਾ।
ਦੇਖੋ ਇਸ ਸਰੋਵਰ ਦੀ ਖੂਬਸੂਰਤੀ, ਉਹ ਜਨਾਨਾ ਘਾਟ ਬਣਿਆ ਹੋਇਆ ਸੀ, ਲੋਕ ਉੱਥੇ ਜਿਹੜੇ ਲੇਡੀਜ਼ ਸੀਗੀਆਂ ਉੱਥੇ ਇਸ਼ਨਾਨ ਕਰਦੇ ਸੀ, ਬਾਕੀ ਸਾਰਾ ਇਹ ਮਰਦਾਨਾ ਘਾਟ ਸੀ, ਲੋਕ ਨਹਾਉਂਦੇ ਸੀ। ਵੈਸੇ ਤਾਂ ਇਹ ਸਾਰਾ ਇਲਾਕਾ ਹੀ ਕਬਜ਼ੇ ਦਾ, ਕਿਉਂਕਿ ਇਹ ਸਾਰਾ ਇਲਾਕਾ ਮੰਦਿਰ ਦੇ ਅਧੀਨ ਹੈ, ਮੰਦਿਰ ਦੀ ਜ਼ਮੀਨ ਹੈ। ਚਲੋ ਲੋਕਾਂ ਨੇ ਇਹ ਦੋ ਦੋ ਮੰਜ਼ਲੀ, ਤਿੰਨ ਤਿੰਨ ਮੰਜ਼ਲੀ ਇਮਾਰਤਾਂ ਇੱਥੇ ਖੜੀਆਂ ਕਰ ਲਿੱਤੀਆਂ ਨੇ। ਪ੍ਰਸ਼ਾਸਨ ਕਹਿੰਦਾ ਕਿ ਗਰੀਬ ਲੋਕ ਹੈ, ਇਹ ਵੀ ਕਹਿੰਦੇ ਗਰੀਬ ਲੋਕ ਹੈ, ਪਰ ਇਹ ਤਿੰਨ ਤਿੰਨ ਮੰਜ਼ਿਲਾਂ ਇਮਾਰਤਾਂ ਇੱਥੇ ਬਣਾਈਆਂ ਗਈਆਂ, ਉਸ ਦਾ ਲੋਕ ਘੱਟ ਇਤਰਾਜ਼ ਕਰਦੇ ਆ। ਪਰ ਜਦੋਂ ਆਸਥਾ ਦਾ ਪ੍ਰਤੀਕ ਇਹ ਸਰੋਵਰ, ਇਸ ਨੂੰ ਦੱਬਣ ਤੋਂ ਲੋਕ ਨਹੀਂ ਡਰਦੇ, ਤਾਂ ਫਿਰ ਪ੍ਰਸ਼ਾਸਨ ਨੂੰ ਕਿਤੇ ਨਾ ਕਿਤੇ ਸੋਚਣ ਦੀ ਜ਼ਰੂਰਤ ਹੈ।
ਮਰਨ ਵਰਤ ਤੇ ਅਸੀਂ ਬੈਠੇ ਸੀ, ਬਹੱਤਰ ਘੰਟੇ ਅਸੀਂ ਜਲ ਵੀ ਨਹੀਂ ਗ੍ਰਹਿਣ ਕਰਿਆ ਸੀਗਾ। ਪਚਾਨਵੇਂ ਪਰਸੈਂਟ ਅਸੀਂ ਇਸ ਸਰੋਵਰ ਨੂੰ ਸਾਡੇ ਵੰਦੇ ਮਾਤਰਮ ਦਲ ਦੇ ਯੋਧਿਆਂ ਨੇ ਆਪਣੇ ਹੱਥਾਂ ਨਾਲ ਹੀ ਦੇ ਜੋ ਕੀਚ ਕੱਢ ਕੇ ਅਸੀਂ ਸਾਰਾ ਇਹ ਪਰਿਵਾਰਾਂ ਦਾ ਮਲ ਮੂਤਰ ਜਿਹੜਾ ਸੀਗਾ ਉਹ ਇਸ ਸਰੋਵਰ ਦੇ ਵਿੱਚ ਗਿਰਦਾ ਸੀਗਾ, ਇਸ ਨੂੰ ਪੂਰਾ ਅਸੀਂ ਸਾਫ਼ ਕਰਿਆ ਸੀ। ਜਿਸ ਦਾ ਮੰਦਰ ਦਾ ਮਾਲਕ ਹੀ ਕਹਾਂਗਾ ਮੈਂ ਡੀਸੀ ਹੋਵੇ, ਉਸ ਦੀ ਸਥਿਤੀ ਇਹ ਹੈ ਕਿ ਉਹਦੇ ਵਿੱਚ ਬਿਆਲੀ ਵਿਸਵੇ ਸੋਲਾਂ ਬਿਆਲੀ ਕਿੱਲੇ ਦੀ ਜਿਹੜੀ ਜ਼ਮੀਨ ਹੈ, ਅੱਜ ਹਾਲਾਤ ਇਹ ਹੈ ਕਿ ਕਿਤੇ ਵੀ ਲੱਭਦੀ ਨਹੀਂ ਜ਼ਮੀਨ ਕਿੱਥੇ ਗਈ।
Arth T V Punjab ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਦੋਸਤੋ, ਅੱਜ ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਪਟਿਆਲਾ ਸ਼ਹਿਰ ਦੇ ਇੱਕ ਬਹੁਤ ਇਤਿਹਾਸਕ ਤੇ ਪ੍ਰਾਚੀਨ ਮੰਦਿਰ ਦੇ, ਜੋ ਕਿ ਪੂਰੇ ਦੇਸ਼ ਦੇ ਵਿੱਚ ਸਿਰਫ ਦੂਸਰਾ ਮੰਦਿਰ ਹੈ। ਇਸ ਤੋਂ ਇਲਾਵਾ ਇੱਕ ਮੰਦਿਰ ਅੰਬਾਲਾ ਦੇ ਵਿੱਚ ਸੁਸ਼ੋਭਿਤ ਹੈ ਤੇ ਦੂਸਰਾ ਪਟਿਆਲਾ ਦੇ ਵਿੱਚ। ਇਸ ਮੰਦਿਰ ਦਾ ਨਾਮ ਹੈ ਪ੍ਰਾਚੀਨ ਸ਼੍ਰੀ ਬਾਵਨ ਅਵਤਾਰ ਮੰਦਿਰ, ਜਿਹਦੀ ਹਾਲਾਤ ਮੈਂ ਤੁਹਾਨੂੰ ਦਿਖਾਊਂਗਾ। ਇਸ ਵਕਤ ਤਰਸਯੋਗ ਬਣੇ ਹੋਏ ਨੇ ਔਰ ਇਧਰਲੇ ਪਾਸੇ ਜਿਹੜਾ ਮੁੱਖ ਦਵਾਰ ਹੈ ਇਹ ਟੋਟਲ ਬੰਦ ਕਰ ਦਿੱਤਾ ਗਿਆ। ਆਹ ਦੇਖੋ ਤਸਵੀਰ ਤੁਸੀਂ, ਹਾਲਾਤ ਕੀ ਨੇ ਇਸ ਦੇ। ਔਰ ਹਾਲ ਇਹ ਹੈ ਕਿ ਪਟਿਆਲਾ ਸ਼ਹਿਰ ਦੇ ਵਿੱਚ ਇੱਕ ਵੱਡਾ ਮੇਲਾ ਇਸ ਮੰਦਿਰ ਦੇ ਨਾਂ ਤੇ ਭਰਦਾ ਹੈ, ਜਿਸ ਮੇਲੇ ਦੇ ਵਿੱਚ ਕਰੋੜਾਂ ਰੁਪਈਆ ਖਰਚ ਹੁੰਦਾ, ਸਾਰਾ ਸ਼ਹਿਰ ਦੁਲਹਨ ਦੀ ਤਰ੍ਹਾਂ ਸਜਦਾ, ਪਰ ਇਸ ਮੰਦਿਰ ਦਾ ਹਾਲ ਦੇਖ ਲਓ ਕਿ ਕੀ ਹੈ। ਸਮਝ ਨਹੀਂ ਆਉਂਦਾ ਕਿ ਕਦੋਂ ਇਹ ਗਿਰ ਜਾਵੇ ਜਾਂ ਕਦੋਂ ਇਹ ਟੁੱਟ ਜਾਵੇ, ਢਹਿ ਢੇਰੀ ਹੋ ਜਾਵੇ। ਸੋ ਇਸ ਦਾ ਇਹ ਮੇਨ ਗੇਟ ਹੈ। ਇਸ ਦੇ ਨਾਲ ਇੱਕ ਬੜਾ ਵੱਡਾ ਸਰੋਵਰ ਹੈ, ਜਿਸ ਸਰੋਵਰ ਦੇ ਵਿੱਚ ਪ੍ਰਾਚੀਨ ਸਮੇਂ ਦੇ ਵਿੱਚ ਪਾਣੀ ਹੁੰਦਾ ਸੀ, ਲੋਕ ਇੱਥੋਂ ਐਂਟਰੀ ਕਰਦੇ ਸੀ। ਜਨਾਨਾ ਘਾਟ ਵੱਖਰਾ ਬਣਿਆ ਹੋਇਆ ਸੀ, ਮਰਦਾਨਾ ਘਾਟ ਵੱਖਰਾ ਸੀ, ਉੱਥੇ ਇਸ਼ਨਾਨ ਕਰਦੇ ਸੀ। ਇਸ਼ਨਾਨ ਤੋਂ ਬਾਅਦ ਦਰਸ਼ਨ ਹੁੰਦੇ ਸੀ, ਕਿਉਂਕਿ ਪ੍ਰਾਤਨ ਕਾਲ ਦੇ ਵਿੱਚ ਵੀ ਇਸੇ ਤਰ੍ਹਾਂ ਬਣਿਆ ਹੋਇਆ। ਔਰ ਇੱਥੇ ਸ਼ਿਵ ਭਗਵਾਨ ਵੀ ਜਿਹੜੇ ਆਪ ਸੁਸ਼ੋਭਿਤ ਹੋਏ ਆ। ਇੱਥੇ ਜਿਹੜੇ ਮਹਾਕਾਲ ਦਾ ਮੰਦਿਰ ਹੈ ਉਹ ਪਾਤਾਲੇਸ਼ਵਰ ਮੰਦਿਰ ਹੈ, ਜਿੱਥੇ ਕਿ ਪਾਣੀ ਸਿੱਧਾ ਪਤਾਲ ਦੇ ਵਿੱਚ ਜਾਂਦਾ। ਸੋ ਬੜਾ ਹੀ ਸ਼ਕਤੀਸ਼ਾਲੀ ਪ੍ਰਾਚੀਨ ਇਤਿਹਾਸਕ ਮੰਦਿਰ ਹੈ, ਪਰ ਅੱਜ ਇਸ ਮੰਦਿਰ ਦੀ ਹਾਲਤ ਤਰਸਯੋਗ ਹੋਈ ਹੋਈ ਹੈ। ਕਹਿ ਲਈਏ ਕਿ ਮੰਦਿਰ ਖੰਡਰ ਬਣਿਆ ਹੋਇਆ। ਇੱਥੇ ਤੁਹਾਨੂੰ ਦੱਸ ਦਈਏ ਕਿ ਡਿਪਟੀ ਕਮਿਸ਼ਨਰ ਪਟਿਆਲਾ ਇਸ ਮੰਦਿਰ ਦੇ ਚੇਅਰਮੈਨ ਨੇ, ਕਿਉਂਕਿ ਇਹ ਮੰਦਿਰ ਧਰਮ ਅਰਥ ਬੋਰਡ ਦੇ ਅਧੀਨ ਆਉਂਦਾ। ਜਿਸ ਤਰ੍ਹਾਂ ਕਿ ਸ਼੍ਰੀ ਕਾਲੀ ਮਾਤਾ ਜੀ ਦਾ ਮੰਦਿਰ ਧਰਮ ਅਰਥ ਬੋਰਡ ਦੇ ਅਧੀਨ ਆਉਂਦਾ, ਉਸੇ ਤਰ੍ਹਾਂ ਇਹ ਮੰਦਿਰ ਵੀ ਅਧੀਨ ਆਉਂਦਾ। ਫਿਰ ਇਸ ਮੰਦਿਰ ਦੇ ਨਾਲ ਵਿਤਕਰਾ ਕਿਉਂ? ਕਿਉਂਕਿ ਕਰੋੜਾਂ ਰੁਪਏ ਦੇ ਜਿਹੜੇ ਚੜਾਵੇ ਆ ਉਹ ਕਾਲੀ ਮਾਤਾ ਮੰਦਿਰ ਚੜ੍ਹਦੇ ਆ, ਇਸ ਕਰਕੇ ਉੱਥੇ ਸਾਰਾ ਸਾਂਭ ਸੰਭਾਲ ਕੀਤੀ ਜਾ ਰਹੀ ਹੈ। ਪਰ ਇਸ ਮੰਦਿਰ ਦੇ ਉੱਤੇ ਸੈਂਕੜਾਂ ਰੁਪਏ ਚੜ੍ਹਦੇ ਹੋਣੇ ਜਾਂ ਹਜ਼ਾਰਾਂ ਰੁਪਏ ਚੜ੍ਹਦੇ ਹੋਣੇ, ਤਾਂ ਇਸ ਦੀ ਅਣਦੇਖੀ ਕੀਤੀ ਜਾ ਰਹੀ ਹੈ, ਇੰਜ ਲੱਗਦਾ। ਦੱਸ ਦਈਏ ਕਿ ਕੁਝ ਦੇਰ ਪਹਿਲਾਂ ਇਸ ਮੰਦਿਰ ਬਾਰੇ ਬੜੀ ਸਾਰੀ ਜਿਹੜੀਆਂ ਖਬਰਾਂ ਨਿਕਲੀਆਂ ਸੀ, ਉਸ ਤੋਂ ਬਾਅਦ ਪ੍ਰਸ਼ਾਸਨ ਨੇ ਇੱਥੇ ਕੰਮ ਵੀ ਕੀਤਾ ਸੀ, ਪਰ ਜਿਉਂ ਦੇ ਤਿਉਂ ਸਥਿਤੀ ਬਣੀ ਹੋਈ ਹੈ ਜਦੋਂ ਲੋਕ ਚੁੱਪ ਕਰ ਜਾਂਦੇ ਆ। ਇਸ ਵਕਤ ਗੱਲ ਕਰ ਲਈਏ ਪਟਿਆਲਾ ਸ਼ਹਿਰ ਦੇ ਵਿੱਚ ਬਾਵਨ ਦਵਾਸਤੀ ਦਾ ਜਿਹੜਾ ਮੇਲਾ ਹੈ ਉਹ ਅਗਲੇ ਮਹੀਨੇ ਆਉਣ ਵਾਲਾ ਹੈ, ਤੇ ਉਸ ਮੇਲੇ ਦੇ ਉੱਤੇ ਫੇਰ ਇੱਕ ਵਾਰ ਸਾਰਾ ਸ਼ਹਿਰ ਦੁਲਹਨ ਦੀ ਤਰ੍ਹਾਂ ਸਜੂਗਾ, ਕਰੋੜਾਂ ਰੁਪਏ ਦੀ ਸਟੇਜਾਂ ਲੱਗਣਗੀਆਂ, ਪਰ ਇਹ ਮੰਦਿਰ ਇਸੇ ਤਰ੍ਹਾਂ ਖੰਡਰ ਬਣ ਕੇ ਉਸ ਮੇਲੇ ਨੂੰ ਦੇਖਦਾ ਰਹੇਗਾ। ਹੁਣ ਤੁਹਾਨੂੰ ਇਧਰਲੇ ਪਾਸੇ ਮੈਂ ਸਰੋਵਰ ਦਿਖਾਣਾ। ਆਹ ਸਰੋਵਰ ਹੈ, ਇਹ ਸਰੋਵਰ ਹੈ ਜੀ, ਜਿੱਥੇ ਤੁਸੀਂ ਦੇਖ ਰਹੇ ਹੋ ਕਿ ਨਾਜਾਇਜ਼ ਕਬਜ਼ੇ, ਧੜਾ ਧੜ ਕਬਜ਼ੇ ਧਾਰੀਆਂ ਨੇ ਇੱਥੇ ਕਬਜ਼ੇ ਕੀਤੇ ਹੋਏ ਆ। ਆਹ ਜਿਹੜੀ ਦੀਵਾਰ ਹੈ, ਉਸ ਘਰ ਤੋਂ ਲੈ ਕੇ ਇੱਥੇ ਤੱਕ ਜਿੱਥੇ ਮੈਂ ਖੜਾ, ਇਹ ਦੀਵਾਰ ਸਰੋਵਰ ਦੀ ਹੈ। ਇਹ ਸਰੋਵਰ ਦੀ ਦੀਵਾਰ ਦੇ ਉੱਤੇ ਮੈਂ ਖੜਾ। ਇਸ ਤੋਂ ਇਲਾਵਾ ਅੱਗੇ ਸਾਰਾ ਕਬਜ਼ਾ ਹੈ। ਆ ਤਸਵੀਰ ਤੁਹਾਨੂੰ ਦਿਖਾਣਾ, ਇਹ ਵੀ ਕਬਜ਼ਾ ਹੈ। ਇਹ ਰੋੜੀ ਕੁੱਟਣ ਦੇ ਬਹਾਨੇ ਇੱਥੇ ਕਬਜ਼ੇ ਕੀਤੇ ਜਾ ਰਹੇ ਹੈ। ਇਹ ਸਰੋਵਰ ਦਾ ਹਾਲ ਕਿਸ ਤਰ੍ਹਾਂ ਗੰਦਗੀ ਹੀ ਗੰਦਗੀ ਸਿੱਟੀ ਹੋਈ ਹੈ। ਲੋਕਾਂ ਨੇ ਆਪਣੇ ਘਰਾਂ ਦਾ ਕੂੜਾ ਸਿੱਟਿਆ ਹੋਇਆ। ਇੱਥੇ ਦੇ ਰਹਿਣ ਵਾਲੇ ਲੋਕਾਂ ਨੇ ਲੋਕਾਂ ਦਾ ਕੂੜਾ ਲਿਆ ਕੇ ਇੱਥੇ ਸਿੱਟਿਆ ਹੋਇਆ। ਜਿਹੜੇ ਲੋਕ ਆਪਣੇ ਘਰਾਂ ਦੀ ਵੇਸਟ ਚੁਕਵਾਉਂਦੇ ਆ, ਕਿਉਂਕਿ ਇਹ ਚੱਕਣ ਦੇ ਪੈਸੇ ਲੈਂਦੇ ਆ, ਲਿਆ ਕੇ ਇੱਥੇ ਸਿੱਟਤਾ। ਇਹ ਜਿਹੜਾ ਸਰੋਵਰ ਹੈ ਜਿੱਥੇ ਮੈਂ ਖੜਾ, ਇਹ ਸਰੋਵਰ ਦੇ ਵਿੱਚ ਖੜਾ ਮੈਂ, ਉਹ ਸਾਹਮਣੇ ਤੱਕ ਸਰੋਵਰ ਹੈ, ਉਹ ਪਰਲੇ ਪਾਸੇ ਤੱਕ ਸਰੋਵਰ ਹੈ, ਜਿੱਥੇ ਤੱਕ ਸਰਕਾਰੀ ਇੱਟਾਂ ਦੀ, ਟਾਈਲਾਂ ਦੀ ਅ, ਜਿਹੜਾ ਫਰਸ਼ ਹੈ ਉਹ ਦਿਖ ਰਿਹਾ ਹੈ, ਉਹ ਸਾਰਾ ਸਰੋਵਰ ਹੈ। ਦੇਖੋ ਇਸ ਸਰੋਵਰ ਦੀ ਖੂਬਸੂਰਤੀ। ਉਹ ਜਨਾਨਾ ਘਾਟ ਬਣਿਆ ਹੋਇਆ ਸੀ, ਲੋਕ ਉੱਥੇ ਜਿਹੜੇ ਲੇਡੀਜ਼ ਸੀਗੀਆਂ ਉੱਥੇ ਇਸ਼ਨਾਨ ਕਰਦੇ ਸੀ, ਬਾਕੀ ਸਾਰਾ ਇਹ ਮਰਦਾਨਾ ਘਾਟ ਸੀ, ਲੋਕ ਨਹਾਉਂਦੇ ਸੀ। ਵੈਸੇ ਤਾਂ ਇਹ ਸਾਰਾ ਇਲਾਕਾ ਹੀ ਕਬਜ਼ੇ ਦਾ ਹੈ, ਕਿਉਂਕਿ ਇਹ ਸਾਰਾ ਇਲਾਕਾ ਮੰਦਿਰ ਦੇ ਅਧੀਨ ਹੈ, ਮੰਦਿਰ ਦੀ ਜ਼ਮੀਨ ਹੈ। ਚਲੋ ਲੋਕਾਂ ਨੇ ਇਹ ਦੋ ਦੋ ਮੰਜ਼ਲੀ, ਤਿੰਨ ਤਿੰਨ ਮੰਜ਼ਲੀ ਇਮਾਰਤਾਂ ਇੱਥੇ ਖੜੀਆਂ ਕਰ ਲਿੱਤੀਆਂ ਨੇ। ਪ੍ਰਸ਼ਾਸਨ ਕਹਿੰਦਾ ਕਿ ਗਰੀਬ ਲੋਕ ਹੈ, ਇਹ ਵੀ ਕਹਿੰਦੇ ਗਰੀਬ ਲੋਕ ਹੈ, ਇਸ ਕਰਕੇ ਇਹਨਾਂ ਦੀ ਇਮਾਰਤਾਂ ਬਣ ਰਹੀਆਂ। ਪਰ ਇਹ ਤਿੰਨ ਤਿੰਨ ਮੰਜ਼ਿਲਾਂ ਇਮਾਰਤਾਂ ਇੱਥੇ ਬਣਾਈਆਂ ਗਈਆਂ, ਉਸ ਦਾ ਲੋਕ ਘੱਟ ਇਤਰਾਜ਼ ਕਰਦੇ ਆ। ਪਰ ਜਦੋਂ ਆਸਥਾ ਦਾ ਪ੍ਰਤੀਕ ਇਹ ਸਰੋਵਰ, ਇਸ ਨੂੰ ਦੱਬਣ ਤੋਂ ਲੋਕ ਨਹੀਂ ਡਰਦੇ, ਤਾਂ ਫਿਰ ਪ੍ਰਸ਼ਾਸਨ ਨੂੰ ਕਿਤੇ ਨਾ ਕਿਤੇ ਸੋਚਣ ਦੀ ਜ਼ਰੂਰਤ ਹੈ। ਦੇਖੋ ਕਿਸ ਤਰ੍ਹਾਂ ਇਹ ਸਰੋਵਰ ਬਿਲਕੁਲ ਭਰ ਦਿੱਤਾ ਗਿਆ ਔਰ ਸਾਰਾ ਕੂੜਾ ਕਬਾੜ ਕਚਰਾ ਹੈ, ਪਾਣੀ ਨਹੀਂ ਹੈ ਇਸ ਵਕਤ, ਇਹ ਦਲਦਲ ਬਣ ਚੁੱਕੀ ਹੈ। ਮੇਰੇ ਨਾਲ ਉਹ ਸ਼ਖਸੀਅਤਾਂ ਮੌਜੂਦ ਨੇ ਜਿਨ੍ਹਾਂ ਨੇ ਇੱਥੇ ਅ, ਕੁਝ ਸਾਲ ਪਹਿਲਾਂ ਸੰਘਰਸ਼ ਕੀਤਾ ਸੀ, ਇਸ ਸਰੋਵਰ ਨੂੰ ਬਿਲਕੁਲ ਸਪਸ਼ਟ ਐਨ ਸਾਫ਼ ਕਰ ਦਿੱਤਾ ਸੀ। ਉਹ ਤਸਵੀਰਾਂ ਤੁਹਾਨੂੰ ਦਿਖਾਊਂਗਾ, ਪਰ ਅੱਜ ਫਿਰ ਉਹ ਹਾਲ ਹੈ। ਇਹ ਲੋਕ ਮਰਨ ਵਰਤ ਤੱਕ ਬੈਠੇ ਸੀ। ਮਹੰਤ ਰਵੀਕਾਂਤ ਮੁਨੀ ਜੀ ਵੀ ਇੱਥੇ ਮੌਜੂਦ ਨੇ, ਜੋ ਮੰਦਿਰ ਦੇ ਸੇਵਾਦਾਰ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਹਿਲਾਂ ਸੁਸ਼ੀਲ ਨਈਅਰ ਨਾਲ ਗੱਲ ਕਰਦੇ ਹਾਂ। ਅ, ਨਈਅਰ ਸਾਹਿਬ, ਕੀ ਲੱਗ ਰਿਹਾ ਅੱਜ ਇਸ ਹਾਲਾਤ ਨੂੰ ਦੇਖ ਕੇ? ਤੁਸੀਂ ਬੜਾ ਸੰਘਰਸ਼ ਕੀਤਾ ਸੀ।
ਪਹਿਲੇ ਤਾਂ ਸਾਰੇ ਸ਼ਰਧਾਲੂਆਂ ਨੂੰ ਹਰ ਹਰ ਮਹਾਦੇਵ। ਵੰਦੇ ਮਾਤਰਮ ਦਲ ਨੇ ਅੱਜ ਤੋਂ ਪੰਜ ਸਾਲ ਪਹਿਲਾਂ ਇਸ ਮੰਦਿਰ ਦੀ ਜ਼ਮੀਨ ਨੂੰ ਬਚਾਉਣ ਵਾਸਤੇ, ਇਸ ਸਰੋਵਰ ਨੂੰ ਬਚਾਉਣ ਵਾਸਤੇ ਬਹੱਤਰ ਘੰਟੇ ਤੱਕ ਵੀ ਵੰਦੇ ਮਾਤਰਮ ਦਲ ਦੇ ਮੈਂਬਰਾਂ ਨੇ ਭੁੱਖ ਹੜਤਾਲ ਕਰੀ ਸੀਗੀ। ਮਰਨ ਵਰਤ ਤੇ ਅਸੀਂ ਬੈਠੇ ਸੀ, ਬਹੱਤਰ ਘੰਟੇ ਅਸੀਂ ਜਲ ਵੀ ਨਹੀਂ ਗ੍ਰਹਿਣ ਕਰਿਆ ਸੀਗਾ। ਔਰ ਇਸ ਸਰੋਵਰ ਦੇ ਹੀ ਅਸੀਂ ਇਸ ਨੂੰ ਤਕਰੀਬਨ ਤਕਰੀਬਨ ਅਸੀਂ ਕਹਿ ਸਕਦੇ ਹਾਂ ਕਿ ਪਚਾਨਵੇਂ ਪਰਸੈਂਟ ਅਸੀਂ ਇਸ ਸਰੋਵਰ ਨੂੰ ਸਾਡੇ ਵੰਦੇ ਮਾਤਰਮ ਦਲ ਦੇ ਯੋਧਿਆਂ ਨੇ ਆਪਣੇ ਹੱਥਾਂ ਨਾਲ ਹੀ ਦੇ ਜੋ ਕੀਚ ਕੱਢ ਕੇ ਅਸੀਂ ਸਾਰਾ ਇਹ ਪਰਿਵਾਰਾਂ ਦਾ ਮਲ ਮੂਤਰ ਜਿਹੜਾ ਸੀਗਾ ਉਹ ਇਸ ਸਰੋਵਰ ਦੇ ਵਿੱਚ ਗਿਰਦਾ ਸੀਗਾ, ਇਸ ਨੂੰ ਪੂਰਾ ਅਸੀਂ ਸਾਫ਼ ਕਰਿਆ ਸੀ। ਮਗਰ ਅੱਜ ਸਥਿਤੀ ਇਹ ਹੈ ਕਿ ਬਿਆਲੀ ਬਿੱਗੇ ਸੋਲਾਂ ਬਿਸਬੇ ਦੇ ਉੱਪਰ ਜਿਸ ਦਾ ਮੰਦਰ ਦਾ ਮਾਲਕ ਹੀ ਕਹਾਂਗਾ ਮੈਂ, ਡੀਸੀ ਹੋਵੇ, ਉਸ ਦੀ ਸਥਿਤੀ ਇਹ ਹੈ ਕਿ ਉਹਦੇ ਵਿੱਚ ਬਿਆਲੀ ਵਿਸਵੇ ਸੋਲਾਂ ਬਿਆਲੀ ਕਿੱਲੇ ਦੀ ਜਿਹੜੀ ਜ਼ਮੀਨ ਹੈ, ਅੱਜ ਹਾਲਾਤ ਇਹ ਹੈ ਕਿ ਕਿਤੇ ਵੀ ਲੱਭਦੀ ਨਹੀਂ ਜ਼ਮੀਨ ਕਿੱਥੇ ਗਈ। ਔਰ ਸੋਰ- ਸਰੋਵਰ ਜਿਹੜਾ ਹੈ, ਤੁਸੀਂ ਦੇਖੋ ਹਾਲਾਤ, ਦੁਨੀਆ ਭਰ ਦਾ ਜਿਹੜਾ ਪਟਿਆਲੇ ਸ਼ਹਿਰ ਦਾ ਗੰਦ ਹੈ। ਇਹ ਠੀਕ ਹੈ, ਇਹਨਾਂ ਦਾ ਵਪਾਰ ਹੈਗਾ ਰੂੜੀ ਕੁੱਟ ਵਾਲਿਆਂ ਦਾ, ਇਹ ਵਪਾਰ ਕਰਦੇ ਆ ਲੋਕਾਂ ਦਾ ਟੁੱਟੇ ਫੁੱਟੇ ਘਰ ਦਾ ਜਿਹੜਾ ਕਬਾੜ ਹੁੰਦਾ ਉਹ ਇਹ ਚੱਕਦੇ ਆ ਪੈਸੇ ਲੈ ਕੇ। ਮਗਰ ਸਥਿਤੀ ਇਹ ਹੈ ਕਿ ਲੋਕਾਂ ਦਾ ਕਬਾੜ ਚੱਕ ਕੇ ਜਿਹੜਾ ਇੱਕ ਬਾਵਨ ਅਵਤਾਰ ਮੰਦਿਰ ਹੈ, ਜਿਹੜਾ ਸਵੰਭੂ ਸ਼ਿਵਲਿੰਗ ਉਰੇ ਵਿਰਾਜਮਾਨ ਹੈ, ਜਿਹਦਾ ਜਲ ਪਤਾਲ ਦੇ ਵਿੱਚ ਜਾਂਦਾ ਹੈ, ਉਹ ਉਸ ਮੰਦਿਰ ਦੇ ਪਵਿੱਤਰ ਸਰੋਵਰ ਦਾ ਹਾਲ ਇਹ ਹੈ ਕਿ ਦੁਨੀਆ ਦਾ ਗੰਦ ਲਿਆ ਕੇ ਇਹ ਕਬਜ਼ਾਧਾਰੀ ਇਸ ਮੰਦਿਰ ਦੇ ਸਰੋਵਰ ਦੇ ਵਿੱਚ ਗੇਰ ਰਹੇ ਹੈ।
ਨਈਅਰ ਸਾਹਿਬ, ਇਹ ਸਰੋਵਰ ਦੇ ਪਰਲੇ ਪਾਸੇ ਦੀਵਾਰ ਸੀਗੀ, ਕਿਉਂਕਿ ਆਪਾਂ ਵੀ ਬੈਠੇ ਆ ਦੇਖਿਆ ਔਰ ਬੜਾ ਸਾਫ਼ ਤੁਸੀਂ ਕਰਤਾ ਸੀ। ਉਹ ਦੀਵਾਰ ਕਿੱਥੇ ਗਈ ਜਿਹੜੀ ਇੱਥੇ ਦੀਵਾਰ ਹੁੰਦੀ ਸੀ?
ਇਹ ਚਾਰੋਂ ਪਾਸੇ ਮੰਦਿਰ ਦੇ ਸਰੋਵਰ ਜਿਹੜਾ ਹੈ, ਇਹਦੇ ਸਰੋਵਰ ਦੀ ਪੱਕੀਆਂ ਪੁਰਾਣੇ ਸਮੇਂ ਦੀ, ਤੁਸੀਂ ਕੈਮਰਾ ਜ਼ੂਮ ਕਰਕੇ ਦਿਖਾਓਗੇ ਤਾਂ ਜਿਹੜੀਆਂ ਇਹਦੇ ਵਿੱਚ ਸਰੋਵਰ ਦੇ ਵਿੱਚ ਹਲੇ ਵੀ ਇਹਦੀ ਪੁਰਾਣਾ ਇਤਿਹਾਸਿਕ ਜਿਹੜਾ ਇੱਕ ਕਣ ਬਚਿਆ ਪਿਆ, ਜਿਹੜਾ ਇਹਨਾਂ ਨੇ ਹਲੇ ਤੱਕ ਤਾਂ ਦਿਖ ਰਿਹਾ, ਕੱਲ ਦਾ ਪਤਾ ਨਹੀਂ ਕੀ ਹੋਏਗਾ। ਛੋਟੀ ਟੈਲਾ ਦਾ ਇਹ ਸਰੋਵਰ ਬਣਿਆ ਹੋਇਆ ਸੀ। ਇਹ ਜਿਸ ਜਗ੍ਹਾ ਦੇ ਉੱਪਰ ਖੜੇ ਆ ਆਪਾਂ, ਇਸ ਤੋਂ ਪੰਦਰਾਂ ਫੁੱਟ ਨੀਚੇ ਤੱਕ ਅਸੀਂ ਸਰੋਵਰ ਖਾਲੀ ਕਰਤਾ ਸੀ ਔਰ ਇਸ ਜਗ੍ਹਾ ਤੋਂ ਪੰਦਰਾਂ ਫੁੱਟ ਪਿੱਛੇ ਤੱਕ। ਮਗਰ ਅੱਜ ਸਥਿਤੀ ਇਹ ਹੈ ਕਿ ਜਿਹੜੀ ਪੰਦਰਾਂ ਫੁੱਟ ਸੜਕ ਤੋਂ ਤੇ ਜ਼ਮੀਨ ਤੋਂ ਪੰਦਰਾਂ ਫੁੱਟ ਜਗ੍ਹਾ ਖਾਲੀ ਕਰਤੀ ਸੀ ਅਸੀਂ, ਉਹ ਅੱਜ ਇਹਨਾਂ ਨੇ ਦੁਨੀਆ ਦਾ ਮਲਬਾ ਲਿਆ ਕੇ, ਮੈਂ ਇਹਨਾਂ ਨੂੰ ਗਰੀਬ ਲੋਕ ਨਹੀਂ ਕਹਾਂਗਾ, ਤੁਸੀਂ ਇਹਨਾਂ ਦੇ ਘਰ ਬਾਰ ਸਾਰਾ ਕੁਝ ਦੇਖੋਗੇ, ਇਹਨਾਂ ਕੋਲ ਹਰ ਉਹ ਦੁਨੀਆ ਦੀ ਚੀਜ਼ ਹੈ ਜਿਹੜੀ ਇੱਕ ਆਮ ਨਾਗਰਿਕ ਕੋਲ ਹੁੰਦੀ ਹੈ।
ਇੱਥੇ ਕੱਲ ਵੱਡੀ ਰੇਡ ਵੀ ਹੋਈ ਹੈ ਪੁਲਿਸ ਦੀ, ਘਰ ਤਾਂ ਦਿਖ ਹੀ ਰਹੇ ਆ, ਡੇਢ ਡੇਢ ਟਨ ਦੇ ਏਸੀ ਲੱਗੇ ਆ।
ਆ ਬਿਲਕੁਲ, ਡੇਢ ਡੇਢ ਟਨ ਦੇ ਏਸੀ ਲੱਗੇ ਹੋਏ। ਇਹਨਾਂ ਕੋਲ ਪਲਾਟ ਵੀ ਬਹੁਤ ਬਣਾਏ ਪਏ ਆ ਜੀ। ਇਹਨਾਂ ਨੇ, ਨਸ਼ਾ ਤਸਕਰਾਂ ਨੇ ਪਲਾਟ ਵੀ ਜਿਹੜੇ ਹੈ ਬਹੁਤ ਬਣਾਏ ਪਏ ਆ, ਹਰ ਜ਼ਰੂਰਤ ਦੀ ਸਹੂਲਤ ਦੀ ਇਹਨਾਂ ਕੋਲ। ਮੈਂ ਕਹਿੰਦਾ ਚਲੋ ਮਿਹਨਤੀ ਲੋਕ ਹੈ, ਮਿਹਨਤੀ ਲੋਕਾਂ ਦੇ ਲਈ ਅਸੀਂ ਤਨ ਮਨ ਧਨ ਨਾਲ ਉਹਨਾਂ ਦੇ ਨਾਲ ਖੜੇ ਆ, ਮਗਰ ਜਿਹੜੇ ਮੰਦਿਰ ਦੀ ਜ਼ਮੀਨ ਨੂੰ ਕਬਜ਼ਾ ਕਰ ਰਹੇ ਆ, ਸਾਡਾ ਉਹਨਾਂ ਨਾਲ ਚਾਹੇ ਕੋਈ ਹਿੰਦੂ ਕੌਮ ਦਾ ਹੀ ਬੰਦਾ ਕਿਉਂ ਨਾ ਹੋਵੇ, ਅਸੀਂ ਤਨ ਮਨ ਧਨ ਨਾਲ ਪਹਿਲੇ ਸੰਘਰਸ਼ ਕਰਿਆ ਸੀ, ਅੱਜ ਤੋਂ ਅਸੀਂ ਇਹ ਬਾਵਨ ਅਵਤਾਰ ਮੰਦਿਰ ਦਾ ਬੀੜਾ ਚੱਕ ਲਿਆ। ਇਸ ਮੰਦਿਰ ਦੀ ਜਿਹੜੀ ਜ਼ਮੀਨ ਹੈ ਅਸੀਂ ਇਹ ਖਾਲੀ ਕਰਾਵਾਂਗੇ। ਅਗਰ ਸਰਕਾਰ ਨੂੰ ਲੱਗਦਾ ਹੈ ਕਿ ਗਰੀਬਾਂ ਨੂੰ ਕੋਈ ਜਗ੍ਹਾ ਦੇਣੀ ਚਾਹੀਦੀ ਹੈ ਤਾਂ ਇੱਕ ਵਿਵਸਥਾ ਬਣਾਵੇ, ਜਿੰਨੇ ਵੀ ਪਰਿਵਾਰ ਉਰੇ ਪੁਰਾਣੇ ਸਮੇਂ ਤੋਂ ਰਹਿ ਰਹੇ ਹੈ,
ਜਿਨ੍ਹਾਂ ਕੋਲ ਕੋਈ ਪਲਾਟ ਨਹੀਂ ਹੈ, ਇਹ ਨਾਲ ਕਹੋ।
ਜਿਨ੍ਹਾਂ ਕੋਲ ਕੋਈ ਪਲਾਟ ਨਹੀਂ ਹੈ, ਬਿਲਕੁਲ ਠੀਕ, ਜਿਨ੍ਹਾਂ ਬੰਦਿਆਂ ਦੇ ਨਾਮ ਤੇ ਰਜਿਸਟਰੀ ਹੈ ਉਹਨਾਂ ਨੂੰ ਮੈਂ ਕਹਾਂਗਾ ਸਰਕਾਰ ਨੂੰ ਇੱਕ ਇੰਚ ਵੀ ਜਗ੍ਹਾ ਨਹੀਂ ਦੇਣੀ ਚਾਹੁੰਦੀ। ਜਿਹੜੇ ਗਰੀਬ ਪਰਿਵਾਰ ਉਰੇ ਰਹਿੰਦੇ ਹੈ ਉਹਨਾਂ ਨੂੰ, ਅਸਲ ਪਰਿਵਾਰ ਹੈ ਜਿਹੜੇ ਪੁਰਾਣੇ ਪਰਿਵਾਰ ਬੈਠੇ ਆ ਉਰੇ ਤੀਹ ਚਾਲੀ ਸਾਲ ਤੋਂ, ਕਿਉਂਕਿ ਪਹਿਲੇ ਵੀ ਕਬਜ਼ਾ ਕਰਿਆ ਸੀ, ਉਰੇ ਕੁਝ ਨਹੀਂ ਹੁੰਦਾ ਸੀ, ਦਸ ਵੀਹ ਪਰਿਵਾਰ ਸੀਗੇ, ਮਗਰ ਅੱਜ ਸਥਿਤੀ ਇਹ ਹੈ ਉਰੇ ਸੌ ਤੋਂ ਉੱਪਰ ਮਕਾਨ ਬਣ ਗਏ ਹੈ। ਜਿਨ੍ਹਾਂ ਲੋਕਾਂ ਦੇ ਕੋਲ ਪਲਾਟ ਹੈ ਉਹਨਾਂ ਨੂੰ ਇੱਕ ਇੰਚ ਵੀ ਜਗ੍ਹਾ ਨਹੀਂ ਦੇਣੀ ਚਾਹੀਦੀ। ਜਿਨ੍ਹਾਂ ਗਰੀਬਾਂ ਦੇ ਕੋਲ ਪਲਾਟ ਨਹੀਂ ਹੈ, ਮੰਦਰ ਦੇ ਜ਼ਮੀਨ ਦੇ ਵਿੱਚ ਕਿਸੇ ਵੀ ਜਗ੍ਹਾ ਤੇ ਇਹਨਾਂ ਨੂੰ ਪੰਜਾਹ ਪੰਜਾਹ ਸੌ ਸੌ ਗਜ਼ ਦੇ ਪਲਾਟ, ਸਰਕਾਰ ਨੂੰ ਅਸੀਂ ਨਿਵੇਦਨ ਕਰਾਂਗੇ ਕਿ ਇਹਨਾਂ ਗਰੀਬ ਲੋਕਾਂ ਨੂੰ, ਪਰਿਵਾਰਾਂ ਨੂੰ ਪਲਾਟ ਮੁਹੱਈਆ ਕਰਾਉਣ। ਮਗਰ ਉਹ ਬਾਅਦ ਦਾ ਵਿਸ਼ੇ ਹੈ, ਪਹਿਲੇ ਵਿਸ਼ਾ ਹੈ ਕਿ ਬਿਆਲੀ ਬਿਸਵੇ ਸੋਲਾਂ।
ਬਿਆਲੀ ਵਿੱਘੇ ਸੋਲਾਂ ਵਿਸਵੇ ਜਿਹੜੀ ਜ਼ਮੀਨ ਹੈ, ਉਹ ਜ਼ਮੀਨ ਖਾਲੀ ਕਦ ਕਰਾਏਗੀ ਸਰਕਾਰ? ਸਰਕਾਰ ਨੂੰ ਕਾਲੀ ਮਾਤਾ ਦਾ ਸਾਲ ਦਾ ਕਰੋੜਾਂ ਰੁਪਏ ਦਾ ਚੜਾਵਾ ਜਿਹੜਾ ਹੈ ਸਰਕਾਰੀ ਖਜ਼ਾਨੇ 'ਚ ਜਾਂਦਾ ਹੈ, ਉੱਥੇ ਦਾ ਦੇਖ ਰੇਖ ਕਰਦੇ ਆ, ਦਸ ਦਸ ਲੱਖ, ਪੰਦਰਾਂ ਪੰਦਰਾਂ ਲੱਖ ਰੁਪਈਆ ਮਹੀਨੇ ਦਾ ਸਫਾਈ ਦਾ ਉੱਥੇ ਖਰਚ ਕਰਦੇ ਆ, ਤੇ ਉਰੇ ਐਡਾ ਪ੍ਰਸਿੱਧ ਸਮਾਜ ਦੇ ਸ਼ਹਿਰ ਦੇ ਵਿੱਚੋਂ ਵਿੱਚ ਜਿਹੜੀ ਜਗ੍ਹਾ ਹੈ, ਆ ਤੁਸੀਂ ਦੇਖੋਗੇ ਇਹ ਮੇਨ ਰੋਡ ਲੱਗਦੀ ਹੈ ਜੀ ਦੋਨੋਂ ਪਾਸੇ। ਇਹ ਮੰਦਿਰ ਪੁਰਾਣੇ ਲੋਕ, ਇਤਿਹਾਸਿਕ ਲੋਕ ਦੱਸਦੇ ਆ, ਜਿਹੜੇ ਬਜ਼ੁਰਗ ਜਿਹਨਾਂ ਦੀ ਉਮਰ ਅੱਜ ਨੱਬੇ ਸਾਲ, ਸੌ ਸਾਲ ਦੇ ਆਸ-ਪਾਸ ਹੈ, ਉਹ ਇਹ ਦੱਸਦੇ ਆ ਕਿ ਚਾਰੋਂ ਪਾਸੇ ਸੜਕ ਲੱਗਦੀ ਸੀ ਮੰਦਿਰ ਨੂੰ, ਖਾਲੀ ਸੀ, ਲੋਕ ਸੜਕ ਤੋਂ ਉੱਤਰ ਕੇ ਮੰਦਿਰ ਦੇ ਵਿੱਚ ਮੱਥਾ ਟੇਕਣ ਆਉਂਦੇ ਸੀ। ਮਹਿਲਾ ਪੁਰਸ਼ ਜਿਹੜੇ ਹੈ ਮੰਦਿਰ ਦੇ ਸਰੋਵਰ ਦੇ ਵਿੱਚ, ਜਨਾਨਾ ਘਾਟ ਅਲੱਗ ਸੀ, ਮਰਦਾਨਾ ਘਾਟ ਅਲੱਗ ਸੀ, ਦੂਰੋਂ ਦੂਰੋਂ ਲੋਕ ਇਸ ਮੰਦਿਰ ਦੇ ਵਿੱਚ ਮੱਥਾ ਟੇਕਣ ਵਾਸਤੇ ਆਉਂਦੇ ਸੀ। ਮਗਰ ਅੱਜ ਸਥਿਤੀ ਇਹ ਹੈ ਕਿ ਪਟਿਆਲਾ ਸ਼ਹਿਰ ਦੇ ਚੰਦ ਪਰਿਵਾਰਾਂ ਨੂੰ ਛੱਡ ਕੇ ਇਸ ਮੰਦਿਰ ਦੇ ਵਿੱਚ ਮੱਥਾ ਟੇਕਣ ਨਹੀਂ ਆਉਂਦਾ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਸਰਕਾਰ ਨੂੰ ਵੀ ਚੇਤਾਵਨੀ ਦਿੰਦਾ ਤੇ ਸਮਾਜ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਸ ਮੰਦਿਰ ਦੀ ਜ਼ਮੀਨ ਨੂੰ ਬਚਾਉਣ ਵਾਸਤੇ, ਇਸ ਪ੍ਰਸਿੱਧ ਮੰਦਿਰ ਨੂੰ ਬਚਾਉਣ ਵਾਸਤੇ ਤੁਹਾਨੂੰ ਅੱਗੇ ਆਉਣਾ ਪਏਗਾ, ਕਿਉਂਕਿ ਆਮ ਜਨਮਾਨਸ ਜਦ ਜਾਗੇਗਾ ਤਦ ਮੰਦਿਰ ਦੀ ਜ਼ਮੀਨ ਜਿਹੜੀ ਹੈ ਬਚ ਸਕਦੀ ਹੈ। ਕੱਲੇ ਕੋਈ ਸੇਵਾਦਾਰ, ਮੈਂ, ਰਵੀਕਾਂਤ ਜੀ ਜਾਂ ਗੁਰਮੁਖ ਡਾਕਟਰ ਜੀ ਖੜੇ ਆ, ਇਹਨਾਂ ਨੇ ਸਾਡੇ ਹੱਥ ਦੇ ਨਾਲ, ਆਪਣੇ ਹੱਥਾਂ ਦੇ ਨਾਲ ਇਸ ਸਰੋਵਰ ਦੇ ਵਿੱਚੋਂ ਕੀਚ ਕੱਢੀ ਹੈ। ਤੇ ਅੱਜ ਮਨ ਇੰਨਾ ਦੁਖੀ ਹੁੰਦਾ ਹੈ, ਕਈ ਵਾਰ ਇਸ ਵਿਸ਼ੇ ਦੇ ਉੱਪਰ ਐਮਐਲਏ ਸਾਹਿਬ ਨਾਲ ਵੀ ਗੱਲ ਕਰੀ ਹੈ, ਡੀਸੀ ਸਾਹਿਬ ਨਾਲ ਵੀ ਗੱਲ ਕਰੀ ਹੈ, ਮਗਰ ਪ੍ਰਸ਼ਾਸਨ ਜਿਹੜਾ ਹੈ ਕੁੰਭਕਰਨ ਨੀਂਦ ਦੇ ਵਿੱਚ ਸੁੱਤਾ ਪਿਆ। ਅੱਜ ਅਸੀਂ ਬੇਨਤੀ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਕਰ ਰਹੇ ਹਾਂ, ਫਿਰ ਅਸੀਂ ਜਿਹੜਾ ਇਹ ਸਵਰੂਪ ਜਿਹੜਾ ਹੈ ਸੰਘਰਸ਼ ਦਾ, ਧਰਨੇ ਪ੍ਰਦਰਸ਼ਨ ਦਾ, ਭੁੱਖ ਹੜਤਾਲ ਦਾ ਸਵਰੂਪ ਸਾਨੂੰ ਲੈਣਾ ਆਉਂਦਾ। ਅਸੀਂ ਸਮਾਜ ਨੂੰ ਜਗਾਵਾਂਗੇ ਤੇ ਇਸ ਮੰਦਿਰ ਦੀ ਜ਼ਮੀਨ ਨੂੰ ਬਚਾਉਣ ਵਾਸਤੇ ਜੋ ਵੀ ਸੰਘਰਸ਼ ਕਰਨਾ ਪਏਗਾ, ਤਨ ਮਨ ਧਨ ਨਾਲ, ਸਾਨੂੰ ਆਪਣੀ ਜਾਨ ਵੀ ਦੇਣੀ ਪੈ ਜਾਏਗੀ। ਇਹ ਮਹਾਦੇਵ ਦਾ ਸਵੈੰਭੂ ਸ਼ਿਵਲਿੰਗ ਦਾ ਮੰਦਿਰ ਹੈ, ਇਸ ਨੂੰ ਅਸੀਂ ਬਚਾਉਣ ਦਾ ਪੂਰਨ ਪ੍ਰਯਾਸ ਕਰਾਂਗੇ।
ਜੀ ਬਿਲਕੁਲ ਜੀ, ਮੈਂ ਤੁਹਾਨੂੰ ਦੱਸਦਾ, ਕਿਸੇ ਵਕਤ ਇਹ ਇਲਾਕਾ, ਇਹ ਸਥਾਨ, ਇਹ ਸਰੋਵਰ ਹਿੰਦੂਆਂ ਦੀ ਆਸਥਾ ਦਾ ਕੇਂਦਰ ਸੀ। ਲੋਕ ਇੱਥੇ ਪਹੁੰਚਦੇ ਸੀ ਕਿਉਂਕਿ ਇੱਕੋ ਇੱਕ ਮੰਦਿਰ ਹੈ ਇਸ ਇਲਾਕੇ ਦੇ ਵਿੱਚ। ਮੈਂ ਤੁਹਾਨੂੰ ਦੱਸਿਆ, ਪੂਰੇ ਸੰਸਾਰ ਦੇ ਵਿੱਚ ਸਿਰਫ ਦੋ ਮੰਦਿਰ ਹੈ ਸ਼੍ਰੀ ਬਾਵਨ ਭਗਵਾਨ ਦੇ। ਇੱਥੇ ਮੈਂ ਤੁਹਾਨੂੰ ਦੱਸਾਂ, ਅੱਜ ਇਹ ਨਸ਼ੇ ਦਾ ਹੌਟ ਸਪੋਟ ਬਣਿਆ ਹੋਇਆ, ਕਿਉਂਕਿ ਪੁਲਿਸ ਦੀ ਕੱਲ ਵੱਡੀ ਰੇਡ ਹੋਈ ਹੈ। ਇੱਥੇ ਹਮੇਸ਼ਾ ਰੇਡਸ ਹੁੰਦੀਆਂ। ਲੋਕ ਕਹਿੰਦੇ ਆ ਕਿ ਇੱਥੇ ਬਹੁਤ ਸਾਰੇ ਨਸ਼ਾ ਤਸਕਰ ਰਹਿੰਦੇ ਆ, ਉਹਨਾਂ ਦੇ ਵੱਡੇ ਵੱਡੇ ਪਰਚੇ ਹੋਏ ਹੋਏ ਆ, ਇੱਕ ਇੱਕ ਪਰਿਵਾਰ ਤੇ ਕਈ ਕਈ ਪਰਚੇ ਹੋਏ ਆ, ਤੇ ਉਹ ਲੋਕ ਉਸ ਕਾਰੋਬਾਰ ਦੇ ਨਾਲ ਨਾਲ ਇਹ ਕਬਜ਼ਾ ਧਾਰੀ ਵੀ ਬਣੇ ਹੋਏ ਆ। ਤੁਸੀਂ ਦੇਖੋ ਕਿੱਦਾਂ ਕਬਜ਼ਾ ਕੀਤਾ ਹੋਇਆ, ਕਿਤੋਂ ਟੀਨਾਂ ਲਿਆ ਕੇ ਸਿੱਟਦੇ ਆ, ਕਿਤੇ ਗਟਰ ਦਾ ਪਾਣੀ ਸਿੱਟ ਰਹੇ ਆ। ਕੋਈ ਮਾੜੀ ਮੋਟੀ ਸ਼ਰਮ ਇਹਨਾਂ ਲੋਕਾਂ ਦੇ ਵਿੱਚ ਨਹੀਂ ਹੈਗੀ ਕਿ ਧਾਰਮਿਕ ਸਥਾਨ ਹੈ, ਧਾਰਮਿਕ ਸਰੋਵਰ ਹੈ, ਇਤਿਹਾਸਕ ਸਰੋਵਰ ਹੈ। ਇਸ ਦੀ ਬਣਤਰ ਦੱਸਦੀ ਹੈ ਕਿ ਇਤਿਹਾਸਕ ਹੈ, ਇਹ ਪੁਰਾਤਨ ਹੈ। ਗੁਰਮੁਖ।